ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੀਆਂ ਖਬਰਾਂ ਚੱਲਦੀਆਂ ਕਿ ਜਿਸ ਪਿੱਛੇ ਜੇ ਖਾਂਸੀ ਦੀ ਦਵਾਈ ਦਾ ਹੋਇਆ ਸੀਗਾ ਜਿਹੜੀ ਕਿ ਮੱਧ ਪ੍ਰਦੇਸ਼ ਵਿੱਚ ਬੱਚਿਆਂ ਲਈ ਜਾਨਲੇਵਾ ਸਾਬਤ ਹੋਈ ਇਹ ਜ਼ਰੂਰੀ ਹੈ ਕਿ ਜਿਹੜੀ ਦਵਾਈਆਂ ਹੈਗੀਆਂ ਉਹ ਉੱਚ ਪੱਧਰ ਦੀਆਂ ਉੱਚ ਮਿਆਰ ਦੀਆਂ ਹੋਣੀਆਂ ਚਾਹੀਦੀਆਂ ਕਿਉਂਕਿ ਮਰੀਜ਼ ਨੂੰ ਡਾਕਟਰ ਤੇ ਦਵਾਈਆਂ ਤੇ ਵਿਸ਼ਵਾਸ ਹੁੰਦਾ ਹੈਗਾ ਇਸ ਲਈ ਪੰਜਾਬ ਸਰਕਾਰ ਔਰ ਜਿਹੜੀ ਸੈਂਟਰ ਦੀ ਏਜੰਸੀ ਐਸਡੈਸਕੋ ਜਨੂੰ ਅਸੀਂ ਕਹਿੰਦੇ ਹਾਂ ਸੈਂਟਰਲ ਡਰੱਗ ਸਟੈਂਡਰਡ ਅਥਾਰਟੀ ਆਫ ਇੰਡੀਆ ਉਹ ਲਗਾਤਾਰ ਦਵਾਈਆਂ ਦੀ ਜਿਹੜੀ ਹੈਗੀ ਗੁਣਵੱਤਾ ਚੈੱਕ ਕਰਦੇ ਆ ਔਰ ਜਿਹੜੀਆਂ ਦਵਾਈਆਂ ਸਬਸਟੈਂਡਰਡ ਜਿਹੜੀਆਂ ਘਟੀਆਂ ਪਾਈਆਂ ਜਾਂਦੀਆਂ ਜਿਹੜੀਆਂ ਜਿਹਦਾ ਨਾਲ ਕੇ ਪੇਸ਼ੈਂਟ ਦੀ ਬਿਮਾਰੀ ਠੀਕ ਨਹੀਂ ਹੋਣੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਬੈਨ ਕਰ ਦਿੱਤਾ ਹੈਗਾ 112 ਦੇ ਕਰੀਬ ਦਵਾਈਆਂ ਹੈਗੀਆਂ ਉਹ ਪੰਜਾਬ ਦੇ ਵਿੱਚ ਨਾ ਵੇਚੀਆਂ ਜਾ ਸਕਦੀਆਂ ਤੇ ਨਾ ਕਿਸੇ ਨੂੰ ਦਿੱਤੀਆਂ ਜਾ ਸਕਦੀਆਂ ਇਹ ਅਸੀਂ ਵੈਸੇ ਜਿਹੜੀ ਇਹ ਸਾਰੀ ਸੂਚਨਾ ਹੈਗੀ ਹੈ ਅਸੀਂ ਪੰਜਾਬ ਦੇ ਜਿੰਨੇ ਵੀ ਡਾਕਟਰ ਹੈ ਸਰਕਾਰੀ ਹਸਪਤਾਲਾਂ 'ਚ ਕੰਮ ਕਰਨ ਵਾਲੇ ਜਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਪ੍ਰਾਈਵੇਟ ਚ ਕਾਰਪੋਰੇਟ ਹਸਪੀਟਲ ਦੇ ਔਰ ਜਿਨਨੇ ਕੇਮਿਸਟ ਹੈਗੇ ਆ ਉਹਨਾਂ ਦੇ ਸਾਰਿਆਂ ਦੇ ਨਾਲ ਜਿਹੜੇ ਸਾਡੇ ਡਰਗ ਕੰਟਰੋਲ ਅਫਸਰ ਹੈ ਉਹ ਸਾਂਝੀ ਕਰਦੇ ਆ ਇਨਫੋਰਮੇਸ਼ਨ ਪਰ ਇਹ ਜ਼ਰੂਰੀ ਹੈ ਕਿਉਂਕਿ ਇਹਦਾ ਸਿੱਧਾ ਸਬੰਧ ਲੋਕਾਂ ਦੀ ਸਿਹਤ ਦੇ ਨਾਲ ਹੈ ਬਿਮਾਰੀਆਂ ਦੇ ਇਲਾਜ ਦੇ ਨਾਲ ਹੈ ਕਿ ਲੋਕਾਂ ਨੂੰ ਵੀ ਇਹ ਗੱਲ ਪਤਾ ਹੋਣ ਇਸ ਕਰਕੇ ਅਸੀਂ ਇਹ ਸਾਰੀ ਜਿਹੜੀ ਸੂਚਨਾ ਹੈਗੀ ਆ ਮੈਂ ਜਨਤਨਾਂ ਨਾਲ ਸਾਂਝੀ ਕਰ ਰਿਹਾ ਔਰ ਲਗਾਤਾਰ ਆਰ ਮਹੀਨੇ ਮਾਜੂਦ ਵਿੱਚ ਅਸੀਂ ਟੈਸਟ ਕਰਾਂਗੇ ਜਿਹੜੀ ਦਵਾਈ ਟੈਸਟ ਵਿੱਚ ਫੇਲ ਹੋ ਜਾਏਗੀ ਔਰ ਲੋਕਾਂ ਨੂੰ ਨਹੀਂ ਵੇਚੀ ਜਾ ਸਕਦੀ ਨਹੀਂ ਦਿੱਤੀ ਜਾ ਸਕਦੀ ਕਿਸੇ ਵੀ ਹਾਲਤ ਦੇ ਵਿੱਚ ਲੋਕਾਂ ਦੀ ਸਿਹਤ ਦੇ ਨਾਲ ਖਲਵਾੜ ਨਹੀਂ ਕਰਨ ਦਿੱਤਾ ਜਾਏਗਾ ਕਿਸੇ ਨੂੰ ਵੀ ਔਰ ਜਿਹੜੇ ਦੋਸ਼ੀ ਆ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਪਹਿਲਾਂ ਵੀ ਅਸੀਂ ਫੈਕਟਰੀਆਂ ਬੰਦ ਕਰਾਈਆਂ